ਹੁਣ ਆਰ ਓ ਕਿਵੇਂ ਲੱਗੇ ਸਾਡੇ ਘਰਾਂ 'ਚ? ਸਰਕਾਰ ਨੇ ਥੋੜ੍ਹਾ ਲਵਾਏ ਧੱਕੇ ਨਾਲ।
ਰੀਸੋ ਰੀਸ।
ਰੀਸੋ ਰੀਸ ਦਾ ਮਤਲਬ ਸਮਝੋ ਨਾ, ਮੰਨ ਲਓ ਤੁਸੀਂ ਰਹਿ ਰਹੇ ਹੋ ਪਿੰਡ 'ਚ, ਫੁੱਫੜ ਰਹਿੰਦਾ ਤੁਹਾਡਾ ਸ਼ਹਿਰ ਬਠਿੰਡੇ, ਠੀਕ ਹੈ।
ਹਾਂ ਹਾਂ ਬਿਲਕੁਲ। ਹਾਂ।
ਹੁਣ ਫੁੱਫੜ ਜਦੋਂ ਪਿੰਡ ਆਏਗਾ, ਉਹ ਕੀ ਕਹੇਗਾ? ਆ ਕੇ ਆਉਂਦੇ ਕੀ ਕਹਿਣਾ ਉਹਨੇ?
ਹੂੰ।
ਆਰ ਓ ਲੱਗਿਆ?
ਹਾਂ, ਨਹੀਂ ਜੇ ਪਾਣੀ ਨਲਕੇ ਵਾਲਾ ਦੇਤਾ, ਉਹ ਖ- ਹੋਇਆ ਉਹਦਾ ਟੇਸਟ ਨਾ ਹੋਇਆ ਤਾਂ ਉਹਨੂੰ ਕਹਿੰਦਾ ਆਰਓ ਲੱਗਿਆ ਨਹੀਂ।
ਹਾਂ, ਉਹਨੇ ਉਹਨੇ ਸਵਾਲ ਹੀ ਕਰਨਾ ਨਾ।
ਹਾਂ ਹਾਂ
ਹੁਣ ਗੱਲ ਫੁੱਫੜ ਨੇ ਕਹਿ ਦਿੱਤੀ ਆ, ਗੱਲ ਮਾਸੜ ਨੇ ਕਹਿ ਦਿੱਤੀ ਆ, ਤੇ ਆਰ ਓ ਤਾਂ ਲਵਾਉਣਾ ਪੈਣਾ।
ਹਾਂ ਹਾਂ ਹੁਣ
ਪਹਿਲੇ ਦਿਨ ਜਦੋਂ ਆਰ ਓ ਲੱਗੇ ਆ, ਠੀਕ ਹੈ, ਲੋਕਾਂ ਨੂੰ ਦਿਖਾਇਆ ਗਿਆ ਤੁਹਾਡਾ ਪਾਣੀ ਗੰਦਾ, ਟੀ ਡੀ ਐਸ ਲੈਵਲ ਦਿਖਾਇਆ ਗਿਆ, ਆਰ ਓ ਲਗਾਇਆ ਗਿਆ।
ਗੰਦਾ। ਹੂੰ।
ਅੱਜ ਦਸ ਪੰਦਰਾਂ ਸਾਲ ਦੀ ਜਰਨੀ ਤੋਂ ਬਾਅਦ ਇਹ ਉਹ ਇਹ ਹੁਣ ਇਹ ਰੌਲਾ ਪੈ ਰਿਹਾ ਕਿ ਉਹੀ ਆਰ ਓ ਦਾ ਪਾਣੀ ਪੀਣਾ ਤੁਹਾਡੇ ਗੋਡੇ ਛੇਤੀ ਖਰਾਬ ਹੋ ਰਹੇ।
ਆਰਓ ਸਾਫ਼ ਨਹੀਂ ਕਰਦਾ ਪਾਣੀ ਨੂੰ?
ਪਾਣੀ ਨੂੰ ਸਾਫ਼ ਕਰਦਾ ਜੀ, ਪਰ ਉਹ ਸਭ ਕੁਝ ਸਾਫ਼ ਕਰਦਾ।
ਹਾਂ। ਅੱਛਾ।
ਠੀਕ ਹੈ, ਪਾਣੀ ਦੇ ਅੰਦਰ ਜਿਹੜੇ ਜ਼ਰੂਰੀ ਮਿਨਰਲ ਹੈ, ਜਿਨ੍ਹਾਂ ਨਾਲ ਤੁਹਾਡਾ ਕੈਲਸ਼ੀਅਮ ਹੱਡੀ ਤਿਆਰ ਹੋਣੀ ਹੈ, ਉਹ ਜਿਹੜਾ ਹੈਗਾ ਉਹ ਉਹਨੇ ਉਹਨੂੰ ਵੀ ਬਿਲਕੁਲ ਡਿਟੌਕਸੀਫਾਈ ਕਰ ਦੇਣਾ ਬਿਲਕੁਲ।
ਹੂੰ ਹੂੰ
ਇੱਕ ਉਹ ਫਿਰ ਉਹਦੀ ਜਿਹੜੀ ਫਾਰਮ ਹੁੰਦੀ ਨਾ, ਉਹਦਾ ਪੀਐਚ ਡਾਊਨ ਆ ਜਾਂਦਾ।
ਓਕੇ।
ਟੀ ਡੀ ਐਸ ਕੀ ਹੈ? ਟੋਟਲ ਡਿਜ਼ੋਲਵ ਸੋਲਟਸ। ਉਹਦੇ ਅੰਦਰ ਜਿਹੜੇ ਘੁਲਣਸ਼ੀਲ ਚੀਜ਼ਾਂ ਨੇ, ਉਹ ਕਿੰਨੇ ਪਰਸੈਂਟ ਨੇ, ਉਹਦਾ ਇੱਕ ਮਾਪਦੰਡ ਹੈ, ਠੀਕ ਹੈ।
ਹੂੰ
ਉਹਦੇ ਜਿਹੜੇ ਜਦੋਂ ਮਾੜੀਆਂ ਕੱਢਦਾ, ਨਾਲ ਚੰਗੀਆਂ ਵੀ ਕੱਢਦਾ ਨਾ, ਉਹਨੂੰ ਨਹੀਂ ਪਤਾ ਨਾ ਚੰਗੀ ਮਾੜੀ ਕਿਹੜੀ, ਤਾਂ ਉਹ ਇੱਕ ਪਾਣੀ ਫਿਰ ਐਸਿਡ ਫਾਰਮ 'ਚ ਚੱਲ ਜਾਂਦਾ।
ਹੂੰ ਹੂੰ ਓਕੇ।
ਹਾਂ, ਫਿਰ ਉਹ ਐਸਿਡ ਬਣ ਜਾਂਦਾ ਜੋ ਜਿਹਨੂੰ ਤੁਸੀਂ ਰੈਗੂਲਰ 'ਚ ਪੀਂਦੇ ਹੋ, ਤਾਂ ਤੁਹਾਡੇ ਬਾਡੀ ਨੂੰ ਜਿਹੜੀ ਉਹਦੇ ਤੋਂ ਚਾਹੀਦੇ ਸੀ ਤ੍ਰਿਪਤੀ ਲੈਣ ਵਾਲੇ।
ਹੂੰ ਹੂੰ
ਇਸੇ ਕਰਕੇ ਆਰਓ ਦਾ ਪਾਣੀ ਪੀ ਕੇ ਤੁਹਾਡੀ ਪਿਆਸ ਸ਼ਾਂਤ ਨਹੀਂ ਹੁੰਦੀ, ਬੁੱਲ ਸੁੱਕਦੇ ਨੇ।
ਹੂੰ
ਅੱਛਾ, ਹੋਰ ਵੀ ਤੁਹਾਨੂੰ ਦੱਸਦਾ, ਰੈਗੂਲਰ ਪੀਣ ਨਾਲ ਤੁਹਾਨੂੰ ਇਹ ਅਹਿਸਾਸ ਹੋਣਾ ਵੀ ਬੰਦ ਹੋ ਜਾਂਦਾ ਕਿ ਮੇਰੇ ਬੁੱਲ ਸੁੱਕਦੇ ਆ।
ਅੱਛਾ।
ਹਾਂ, ਉਹਦੇ ਨਾਲ ਫਿਰ ਉਹ ਜਿਹੜੇ ਸਿਗਨਲ ਦੇਣ ਵਾਲੇ ਜਿਹੜੇ ਆਪਣੇ ਅੰਦਰ ਗ੍ਰੰਥੀਆਂ ਲੱਗੀਆਂ ਨੇ, ਜਿਹਦੇ ਤੁਹਾਨੂੰ ਫੀਲਿੰਗ ਆਉਣੀ ਯਾਰ ਮੇਰੇ ਬੁੱਲ ਸੁੱਕ ਰਹੇ, ਉਹ ਵੀ ਘਟ ਜਾਂਦੀ ਹੈ ਰੈਗੂਲਰ 'ਚ ਅਸੀਂ ਪੀਂਦੇ ਹਾਂ।
ਹੂੰ ਹੂੰ ਪਰ ਧਰਤੀ ਹੇਠਲੇ ਪਾਣੀ 'ਚ ਕਈ, ਜਿਵੇਂ ਪਹਿਲਾਂ ਨਲਕੇ ਹੁੰਦੇ ਸੀ, ਹਾਲਾਂਕਿ ਪਹਿਲਾਂ ਪੀਂਦੇ ਰਹਿੰਦੇ, ਫਿਰ ਕਹਿੰਦੇ ਸੀ ਕਿ ਸ਼ੋਰਾ ਬਹੁਤ ਆ ਧਰਤੀ ਹੇਠਲਾ, ਇਹਨੂੰ ਭਾਈ ਫਿਲਟਰ ਕਰੋ, ਫਿਰ ਉਹ ਧਰਤੀ ਹੇਠਲਾ ਸਹੀ ਹੈ ਫਿਰ ਇਹਦਾ?
ਹਾਂ, ਨਹੀਂ, ਯੂਰੇਨੀਅਮ ਵਗੈਰਾ ਜਿੱਥੇ ਕੋਈ ਜ਼ਿਆਦਾ ਟੌਕਸਿਕ ਚੀਜ਼ਾਂ ਨੇ, ਉਹ ਤਾਂ ਤੁਹਾਨੂੰ ਸਾਫ਼ ਕਰਨੀਆਂ ਪੈਣੀਆਂ।
ਹਾਂ ਹੂੰ ਉਹ ਕਿਵੇਂ ਕੀਤੀ ਜਾਏ ਫਿਰ? ਨੇਚਰ ਨੈਚੁਰਲ ਸਾਇੰਸ ਕੀ ਕਹਿੰਦੀ?
ਮੈਂ ਸਮਝ ਗਿਆ, ਫਿਲਟਰ ਉੱਥੇ ਹੀ ਚਾਹੀਦਾ ਸੀ ਜਿੱਥੇ ਮਿੱਠਾ ਪਾਣੀ, ਉੱਥੇ ਥੋੜ੍ਹਾ ਚਾਹੀਦਾ ਸੀ।
ਹਾਂ। ਓਕੇ। ਹਾਂ,
ਠੀਕ ਹੈ, ਜਿਹਦੇ ਪਾਣੀ ਮਿੱਠਾ ਉੱਥੇ ਥੋੜ੍ਹਾ ਚਾਹੀਦਾ ਸੀ, ਪਰ ਉੱਥੇ ਵੀ ਲੱਗ ਗਿਆ ਨਾ।
ਬਿਲਕੁਲ।
ਅੱਛਾ, ਜਿਹੜਾ ਉਹ ਉੱਥੋਂ ਸਾਫ਼ ਅਸੀਂ ਫਿਲਟਰ ਤੋਂ ਕਰਨਾ ਸੀ, ਪਰ ਉਸ ਤੋਂ ਬਾਅਦ ਉਹ ਪੀਣ ਯੋਗ ਨਹੀਂ ਹੈਗਾ ਨਾ।
ਹੂੰ ਅੱਛਾ।
ਹਾਂ, ਸਾਫ਼ ਕੀਤਾ ਤੁਸੀਂ, ਉਹਨੂੰ ਤੰਦਰੁਸਤ ਨਹੀਂ ਕੀਤਾ, ਉਹਨੂੰ ਤੁਸੀਂ ਇੱਕ ਹਰਬ ਨਹੀਂ ਬਣਾਇਆ, ਪੀਣ ਯੋਗ ਨਹੀਂ ਬਣਾਇਆ, ਕਹਿਣ ਦਾ ਮਤਲਬ।
ਫਿਰ ਫਿਲਟਰ ਤੋਂ ਬਾਅਦ ਪੀਣ ਯੋਗ ਕਿਵੇਂ ਬਣਾਇਆ ਜਾਵੇ?
ਫਿਲ ਹਾਂ, ਫਿਲਟਰ ਬਾਅਦ 'ਚ ਪੀਣ ਯੋਗ ਬਣਾਉਣਾ ਸੀ, ਉਹਦੇ 'ਚ ਤੁਸੀਂ ਨਾਰਮਲੀ, ਮੈਂ ਇੱਕ ਫਾਰਮੂਲਾ ਦੱਸ ਦੇਣ ਲੱਗਾ ਹੈਗਾ।
ਹੂੰ
ਨਾਰਮਲੀ ਅਗਰ ਤੁਸੀਂ ਇੱਕ ਘੜੇ ਦੇ ਵਿੱਚ ਪਾਣੀ ਪਾਇਆ ਫਿਲਟਰ ਵਾਲਾ, ਜਾਂ ਕੋਈ ਵੀਹ ਲੀਟਰ ਪਾਣੀ ਨੂੰ ਤੁਸੀਂ ਸਾਫ਼ ਕਰ ਲਿਆ ਹੈਗਾ, ਤਾਂ ਉਹਦੇ ਵਿੱਚ ਤੁਸੀਂ ਚਮਚ ਦਾ ਚੌਥਾ ਹਿੱਸਾ ਚਟਾਨੀ ਨਮਕ ਪਾ ਦੇਣਾ।
ਜੀ, ਹੂੰ ਚਟਾਨੀ ਨਮਕ?
ਯੈਸ।
ਉਹ ਨਹੀਂ ਚਿੱਟਾ ਨੂਨ ਜਿਹੜਾ ਉਹ ਕਹਿੰਦੇ ਆ ਸਾਲਟ।
ਨਾ ਨਾ, ਉਹ ਨਹੀਂ, ਉਹ ਨਹੀਂ, ਚਟਾਨੀ ਨਮਕ, ਜਿਹਨੂੰ ਮੈਗਨੀਸ਼ੀਅਮ ਸਾਲਟ ਵੀ ਕਹਿ ਦਿੰਦੇ ਆ।
ਹਾਂ ਹਾਂ ਜੀ।
ਚਟਾਨੀ ਨਮਕ ਦੀਆਂ ਕਿਸਮਾਂ ਬਹੁਤ ਨੇ, ਜਿਹਦੀ ਮੈਗਨੀਸ਼ੀਅਮ ਦੀ ਕੁਆਂਟੀਟੀ ਜ਼ਿਆਦਾ ਹੋਏਗੀ ਨਾ, ਉਹ ਹਿੱਸਾ ਪਾਉਣਾ।
ਹੂੰ ਹੂੰ
ਉਹ ਪਿੰਕ ਪਿੰਕ ਸਾਈਡ ਜਿਹੜਾ ਹੁੰਦਾ ਨਾ, ਜਦੋਂ ਇੱਕ ਚਟਾਨ ਉਤਰਦੀ ਹੈ ਨਾ, ਉਹ 'ਚ ਕਾਫੀ ਤਰ੍ਹਾਂ ਦੇ ਕਲਰ ਹੈ।
ਹੂੰ ਜੀ।
ਜਿਹੜੀ ਪਿੰਕ ਸਾਈਡ ਵਾਲਾ ਕਲਰ ਹੈ ਨਾ, ਉਹ ਹਾਈਲੀ ਮਿਨਰਲਸ ਵਾਲਾ ਹੁੰਦਾ, ਜ਼ਿਆਦਾ ਖਣਿਜ ਤੱਤਾਂ ਵਾਲਾ ਹੁੰਦਾ।
ਹੂੰ ਓਕੇ ਓਕੇ।
ਉਹਨੂੰ ਪੋਸ਼ ਕਿਸਮ ਕਹਿੰਦੇ ਆ।
ਹੂੰ
ਵੈਸੇ ਇਹ ਪਾਕਿਸਤਾਨ 'ਚ ਜ਼ਿਆਦਾ ਅੱਛੀ ਕੁਆਲਿਟੀ ਦਾ ਮਿਲਦਾ ਔਰ ਇਹ ਜਾਂਦਾ ਯੂਰਪ ਸਾਰਾ, ਇੰਡੀਆ ਦੀ ਮਾਰਕੀਟ 'ਚ ਬਹੁਤ ਘੱਟ ਮਿਲੇਗਾ ਤੁਹਾਨੂੰ ਪੈਕਡ ਹੋਇਆ।
ਹੂੰ ਓਕੇ।
ਠੀਕ ਹੈ।
ਕਿਉਂਕਿ ਜੇ ਇੰਡੀਆ 'ਚ ਵੇਚਣਾ ਹੈ ਤੇ ਇਹਨੂੰ ਡਾਕਟਰ ਵੇਚ ਸਕਦਾ, ਕਰਿਆਨੇ ਵਾਲੇ ਨਹੀਂ ਵੇਚ ਸਕਦਾ। ਇਹਨੂੰ ਇਸ ਟਰਮ 'ਚ ਪਾਇਆ ਹੋਇਆ ਹੈ।
ਹੂੰ
ਠੀਕ ਹੈ, ਇਸੇ ਕਰਕੇ ਕਰਿਆਨੇ ਕੋਲ ਵਾਲੇ ਕੋਲ ਮੈਗਨੀਸ਼ੀਅਮ ਸਾਲਟ ਨਹੀਂ ਮਿਲਿਆ।
ਹੂੰ
ਇਸ ਈਵਨ ਸਾਨ ਅਸੀਂ ਫਿਰ ਆਪਣੇ ਜਿੰਨੇ ਵੀ ਹਸਪੀਟਲ ਸਭ ਤੇ ਸਾਨੂੰ ਇਹ ਰੱਖਣਾ ਪਿਆ, ਕਿਉਂਕਿ ਅਸੀਂ ਆਪਣੀ ਪੇਸ਼ੈਂਟ ਨੂੰ ਟ੍ਰੀਟਮੈਂਟ ਦੇ ਤੌਰ ਤੇ, ਇੱਕ ਹਰਬ ਦੇ ਤੌਰ ਤੇ ਦਿੰਦੇ ਹਾਂ ਅਸੀਂ ਇਹਨੂੰ।
ਹੂੰ
ਤਾਂ ਇਹਨੂੰ ਪਾਣੀ ਨੂੰ ਬਣਾਉਣ ਵਾਸਤੇ ਤੁਸੀਂ ਮੈਗਨੀਸ਼ੀਅਮ ਸਾਲਟ ਚਮਚ ਦਾ ਚੌਥਾ ਹਿੱਸਾ ਉਹਦੇ ਵਿੱਚ ਪਾ ਦੇਣਾ। ਉਸ 'ਚ ਚੁਰਾਸੀ ਮਿਨਰਲਸ ਨੇ ਜਿਹੜੇ ਪਹਿਲਾਂ ਪਾਣੀ 'ਚ ਸੀ, ਉਹ ਉਹਦੇ ਪੂਰੇ ਹੋ ਗਏ।
ਹੂੰ
ਹੁਣ ਪਾਣੀ ਪੀਓ ਸਾਰਾ ਟੱਬਰ।
ਹੂੰ
ਔਰ ਜਦੋਂ ਤੁਸੀਂ ਪਾਣੀ ਮਿਨਰਲਸ ਨਾਲ ਭਰ ਕੇ ਪੀਓਗੇ, ਬਾਡੀ 'ਚ ਕੈਂਸਰ ਸੈੱਲ ਡਿਵੈਲਪ ਨਹੀਂ ਹੋਣਗੇ।
ਹੂੰ ਅੱਛਾ ਜੀ।
ਜੀ, ਬਾਡੀ ਦੇ ਵਿੱਚ ਤੁਹਾਡੇ ਬਲੱਡ ਦੀ ਜਿਹੜੀ ਕੁਆਲਿਟੀ ਉਹ ਡਾਊਨ ਨਹੀਂ ਹੋਏਗੀ।
ਹੂੰ
ਤੁਹਾਡੀਆਂ ਹੱਡੀਆਂ ਨਹੀਂ ਜਲਦੀ ਕਮਜ਼ੋਰ ਹੋਣਗੀਆਂ।
ਜੀ।
ਤੁਹਾਡਾ ਨਰਵਸ ਤੰਤਰ ਸਟਰੋਂਗ ਰਹੇਗਾ। ਵੱਡੀ ਚੀਜ਼ ਕੀ ਹੈ? ਡਾਈਜੈਸਟਿਵ ਸਿਸਟਮ ਬਹੁਤ ਸਟਰੋਂਗ ਰਹੇਗਾ।